ਭਾਸ਼ਾ ਦਾ ਪਹਿਲਾ ਰੂਪ ਮੌਖਿਕ ਹੁੰਦਾ ਹੈ। ਅਸੀਂ ਬੋਲਦੇ ਹਾਂ ਅਤੇ ਸੁਣਦੇ ਹਾਂ। ਭਾਸ਼ਾ ਬੋਲੀ ਅਤੇ ਸੁਣੀ ਜਾਂਦੀ ਹੈ। ਭਾਸ਼ਾ ਬੋਲੀ, ਸੁਣੀ ਅਤੇ ਸਮਝੀ ਜਾਂਦੀ ਹੈ। ਭਾਸ਼ਾ ਨੂੰ ਸਮਝਣ ਵਾਸਤੇ ਸੁਣਿਆ ਜਾਂਦਾ ਹੈ ਅਤੇ ਭਾਸ਼ਾ ਵਿੱਚ ਆਪਣੀ ਗੱਲ ਕਹਿਣ ਵਾਸਤੇ ਬੋਲਿਆ ਜਾਂਦਾ ਹੈ। ਤਾਂ ਭਾਸ਼ਾ ਦਾ ਪਹਿਲਾ ਰੂਪ ਮੌਖਿਕ ਹੈ, ਜ਼ਬਾਨੀ ਹੈ ਔਰ ਇਹ ਧੁਨੀਆਂ ਉੱਤੇ ਆਧਾਰਿਤ ਹੈ ਔਰ ਇਹ ਧੁਨੀਆਂ ਮਿਲ ਕੇ ਉਚਾਰਨ ਬਣਾਉਂਦੀਆਂ ਨੇ। ਉਚਾਰਨ ਵੱਖ-ਵੱਖ ਥਾਵਾਂ ਦੇ ਵੱਖ-ਵੱਖ ਹੋ ਸਕਦੇ ਹਨ, ਪਰ ਇਹਨਾਂ ਵਿੱਚ ਕੋਈ ਸਟੈਂਡਰਡ ਸਥਾਪਿਤ ਕਰਨਾ ਵੀ ਜ਼ਰੂਰੀ ਹੋ ਜਾਂਦਾ ਹੈ। ਇਹ ਭਾਸ਼ਾ ਠੀਕ ਉਸੇ ਤਰ੍ਹਾਂ ਜਿਵੇਂ ਸਾਡੇ ਕੋਲ ਵਰਤਣ ਵਾਸਤੇ ਕਰੰਸੀ ਹੋਵੇ, ਸਿੱਕੇ ਹੋਣ, ਜਿਨ੍ਹਾਂ ਦੇ ਨਾਲ ਅਸੀਂ ਚੀਜ਼ਾਂ ਖਰੀਦਦੇ ਅਤੇ ਵੇਚਦੇ ਹਾਂ। ਜਿਹੜੇ ਅਰਥਾਂ ਵਿੱਚ ਜਿਹੜੇ ਸ਼ਬਦ ਵਰਤੇ ਜਾਂਦੇ ਨੇ, ਉਹ ਹੀ ਅਰਥ ਉਸ ਇਲਾਕੇ ਵਿੱਚ ਜਾਂ ਉਸ ਖੇਤਰ ਵਿੱਚ ਪ੍ਰਚਲਿਤ ਹੁੰਦੇ ਨੇ। ਇਸ ਤਰ੍ਹਾਂ ਭਾਸ਼ਾ ਦਾ ਇੱਕ ਸਥਾਨਕ ਰੂਪ ਹੋ ਜਾਣਾ ਸੁਭਾਵਿਕ ਹੈ। ਭਾਸ਼ਾ ਦਾ ਉਚਾਰਨ ਬਹੁਤ ਮਹੱਤਵਪੂਰਨ ਹੈ, ਠੀਕ ਉਸੇ ਤਰ੍ਹਾਂ ਜਿਵੇਂ ਸ਼ਬਦਾਂ ਦੇ ਜੋੜਾਂ ਦੀ ਵਿਆਖਿਆ। ਜਿਸ ਤਰ੍ਹਾਂ ਸ਼ਬਦਾਂ ਦੇ ਜੋੜ ਸਪਸ਼ਟ ਨਾ ਹੋਣ ਤਾਂ ਸ਼ਬਦ ਵੀ ਸਪਸ਼ਟ ਨਹੀਂ ਹੁੰਦੇ, ਇਸੇ ਤਰ੍ਹਾਂ ਜੇ ਉਚਾਰਨ ਸਪਸ਼ਟ ਨਾ ਹੋਵੇ ਤਾਂ ਅਰਥ ਵੀ ਧੁੰਦਲੇ ਹੋ ਜਾਂਦੇ ਨੇ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਹਿਣ ਵਾਲਾ ਕੀ ਕਹਿ ਰਿਹਾ, ਕਿਉਂਕਿ ਸਾਡੇ ਕੋਲ ਉਸ ਦਾ ਕੋਡ ਨਹੀਂ ਹੁੰਦਾ। ਭਾਸ਼ਾ ਇੱਕ ਤਰ੍ਹਾਂ ਦਾ ਕੋਡ ਹੈ। ਧੁਨੀਆਂ ਦਾ ਸਮੂਹ ਜਿਹੜਾ ਹੈ ਉਹ ਕਿਸੇ ਸ਼ਬਦ ਦਾ, ਕਿਸੇ ਅੱਖਰ ਦਾ ਉਚਾਰਨ ਬਣਦਾ ਹੈ। ਹਰ ਭਾਸ਼ਾ ਦਾ ਉਚਾਰਨ ਸਾਂਭਿਆ ਜਾਣਾ ਚਾਹੀਦਾ ਹੈ ਔਰ ਭਾਸ਼ਾ ਦਾ ਸਹੀ ਉਚਾਰਨ ਉੱਥੋਂ ਦੇ ਸਥਾਨਕ ਲੋਕ ਹੀ ਕਰ ਸਕਦੇ ਨੇ, ਕਿਉਂਕਿ ਇਹ ਉਹਨਾਂ ਦੀ ਭਾਸ਼ਾ ਹੁੰਦੀ ਹੈ। ਉਹਨਾਂ ਨੇ ਇਸ ਨੂੰ ਸੁਭਾਵਿਕ ਰੂਪ ਵਿੱਚ ਅਪਣਾਇਆ ਹੁੰਦਾ ਹੈ। ਉਹਨਾਂ ਨੇ ਇਸ ਉੱਤੇ ਭਾਵੇਂ ਅਕਾਦਮਿਕ ਕੰਮ ਨਾ ਕੀਤਾ ਹੋਵੇ, ਭਾਵੇਂ ਉਹਨਾਂ ਨੇ ਇਸ ਦੀ ਵਰਤੋਂ ਅਕਾ ਅਕਾਦਮਿਕ ਕੰਮਾਂ ਲਈ ਨਾ ਕੀਤੀ ਹੋਵੇ, ਪਰ ਫਿਰ ਵੀ ਉਹ ਭਾਸ਼ਾ ਦੀ ਵਿਹਾਰਕ ਵਰਤੋਂ ਕਰਦੇ ਨੇ, ਭਾਸ਼ਾ ਦੀ ਸੱਭਿਆਚਾਰਕ ਵਰਤੋਂ ਕਰਦੇ ਨੇ, ਉਸ ਭਾਸ਼ਾ ਵਿੱਚ ਗਾਉਂਦੇ ਨੇ, ਸੁਣਦੇ ਨੇ, ਮਾਣਦੇ ਨੇ। ਤਾਂ ਭਾਸ਼ਾ ਉਹਨਾਂ ਦੀ ਰਹਿਤਲ ਨਾਲ ਜੁੜੀ ਹੁੰਦੀ ਹੈ, ਉਹਨਾਂ ਦੇ ਮਨ ਮਸਤਕ ਨਾਲ ਜੁੜੀ ਹੁੰਦੀ ਹੈ ਔਰ ਇਸ ਲਈ ਕਿਸੇ ਵੀ ਭਾਸ਼ਾ ਦਾ ਉਚਾਰਨ ਸਾਂਭਿਆ ਜਾਣਾ ਚਾਹੀਦਾ ਹੈ।
ਭਾਸ਼ਾ ਨੂੰ ਜ਼ਿੰਦਾ ਰੱਖਣ ਲਈ ਉਸ ਦਾ ਉਚਾਰਨ ਸਾਂਭਿਆ ਜਾਣਾ ਚਾਹੀਦਾ। ਪਰ ਜਿਸ ਢੰਗ ਦੇ ਨਾਲ ਅਸੀਂ ਅੱਜ ਕੱਲ੍ਹ ਭਾਸ਼ਾ ਨੂੰ ਆਪਣੇ ਤੋਂ ਦੂਰ ਕਰ ਰਹੇ ਹਾਂ ਔਰ ਦੂਜੀਆਂ ਭਾਸ਼ਾਵਾਂ ਨੂੰ ਆਪਣੇ ਨਜ਼ਦੀਕ ਕਰ ਰਹੇ ਹਾਂ, ਔਰ ਇਹ ਸੋਚ ਕੇ ਕਿ ਸ਼ਾਇਦ ਦੂਜੀਆਂ ਭਾਸ਼ਾਵਾਂ ਸਾਡੀਆਂ ਭਾਸ਼ਾਵਾਂ ਨਾਲੋਂ ਚੰਗੀਆਂ ਨੇ, ਇਹ ਸਾਡਾ ਨਿਰਾ ਵਹਿਮ ਹੈ। ਹਰ ਭਾਸ਼ਾ ਚੰਗੀ ਹੁੰਦੀ ਹੈ, ਹਰ ਭਾਸ਼ਾ ਵਿੱਚ ਪ੍ਰਗਟਾਵਾ ਹੁੰਦਾ ਹੈ, ਹਰ ਭਾਸ਼ਾ ਠੀਕ ਉਸੇ ਤਰ੍ਹਾਂ ਕੰਮ ਕਰਦੀ ਹੈ ਜਿਵੇਂ ਸਾਡੀ ਆਪਣੀ ਭਾਸ਼ਾ। ਇਹ ਨਿਰਭਰ ਕਰਦਾ ਹੈ ਉਸ ਖੇਤਰ ਦੇ ਸਥਾਨਕ ਲੋਕਾਂ ਉੱਤੇ ਜਿਨ੍ਹਾਂ ਦੀ ਉਹ ਭਾਸ਼ਾ ਹੁੰਦੀ ਹੈ ਕਿ ਉਹ ਇਸ ਭਾਸ਼ਾ ਦੀ ਵਰਤੋਂ ਕਿਵੇਂ ਕਰਦੇ ਨੇ। ਸਮੁੰਦਰ ਦੇ ਕਿਨਾਰੇ 'ਤੇ ਰਹਿਣ ਵਾਲਿਆਂ ਦੀ ਭਾਸ਼ਾ ਵਿੱਚ ਸਮੁੰਦਰ ਨਾਲ ਸੰਬੰਧਿਤ, ਪਾਣੀ ਨਾਲ ਸੰਬੰਧਿਤ, ਮੌਸਮ ਨਾਲ ਸੰਬੰਧਿਤ ਸ਼ਬਦ ਵਧੇਰੇ ਹੁੰਦੇ ਨੇ। ਇਸੇ ਤਰ੍ਹਾਂ ਪਹਾੜਾਂ 'ਤੇ ਰਹਿਣ ਵਾਲੇ ਲੋਕ ਜਿਹੜੇ ਨੇ, ਉਹਨਾਂ ਦੇ ਸ਼ਬਦ, ਉਹਨਾਂ ਦੇ ਗੀਤ, ਉਹਨਾਂ ਦੇ ਉਹਨਾਂ ਦੀ ਗਾਇਕੀ, ਉਹਨਾਂ ਦੇ ਸੰਗੀਤ ਵਿੱਚ ਉਹਨਾਂ ਦੇ ਜੀਵਨ ਦੀ ਚਾਲ ਛੁਪੀ ਹੁੰਦੀ ਹੈ। ਜਿਸ ਤਰ੍ਹਾਂ ਦਾ ਜੀਵਨ ਉਹ ਜਿਉਂਦੇ ਨੇ, ਉਸੇ ਤਰ੍ਹਾਂ ਦੀ ਭਾਸ਼ਾ, ਉਸੇ ਤਰ੍ਹਾਂ ਦੇ ਦੀਆਂ ਧੁਨੀਆਂ, ਉਸੇ ਤਰ੍ਹਾਂ ਦਾ ਸੰਗੀਤ ਉਹ ਪੈਦਾ ਕਰਦੇ ਨੇ। ਤਾਲ ਵੀ ਉਹਨਾਂ ਦਾ ਆਪਣਾ ਹੁੰਦਾ ਹੈ। ਇਸੇ ਕਰਕੇ ਸਾਡੇ ਕੋਲ ਸੰਗੀਤ ਦੇ ਵਿੱਚ ਸਥਾਨਕ ਰਾਗ ਹਨ। ਪਹਾੜੀ ਰਾਗ ਦਾ ਸੰਬੰਧ ਪਹਾੜਾਂ ਨਾਲ ਹੈ, ਪਹਾੜਾਂ 'ਤੇ ਰਹਿਣ ਵਾਲਿਆਂ ਨਾਲ ਹੈ, ਪਹਾੜਾਂ 'ਤੇ ਰਹਿਣ ਵਾਲਿਆਂ ਦੇ ਜੀਵਨ ਨਾਲ ਹੈ। ਮਾਰਵਾੜ ਵਿੱਚ ਰਹਿਣ ਵਾਲੇ ਜਾਂ ਰੇਗਿਸਤਾਨ ਵਿੱਚ ਰਹਿਣ ਵਾਲੇ ਲੋਕਾਂ ਦਾ ਜਿਹੜਾ ਰਾਗ ਹੈ, ਉਹ ਉੱਥੋਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੁੰਦਾ। ਇਸ ਲਈ ਕਿਉਂਕਿ ਰਾਗ ਗਾਉਣ ਨਾਲ ਹੈ, ਗਾਉਣ ਦੇ ਵਿੱਚ ਤਾਲ ਹੈ, ਇਹੀ ਤਾਲ ਸਾਨੂੰ ਆਪਣੀ ਭਾਸ਼ਾ 'ਚ ਵੀ ਸੁਣਾਈ ਦਿੰਦਾ ਹੈ। ਸਾਡੇ ਲੋਕ ਗੀਤਾਂ ਵਿੱਚ, ਸਾਡੀਆਂ ਬੋਲੀਆਂ ਵਿੱਚ, ਸਾਡੇ ਸਾਡੀਆਂ ਬੁਝਾਰਤਾਂ ਵਿੱਚ, ਸਾਡੀਆਂ ਲੋਰੀਆਂ ਵਿੱਚ ਇਹ ਤਾਲ ਸੁਣਿਆ ਜਾ ਸਕਦਾ ਹੈ। ਤੋ ਤਿੰਨ ਚੀਜ਼ਾਂ ਇਕੱਠੀਆਂ ਹੋ ਕੇ ਭਾਸ਼ਾ ਦਾ ਮੌਖਿਕ ਰੂਪ ਬਣਦੀਆਂ ਨੇ। ਪਹਿਲਾ ਉਚਾਰਨ, ਦੂਸਰਾ ਉਸ ਦਾ ਰਿਦਮ, ਤੀਸਰਾ ਉਸ ਦੀ ਚਾਲ। ਔਰ ਤਿੰਨਾਂ ਨੂੰ ਮਿਲਾ ਕੇ ਜਿਹੜਾ ਵੀ ਰੂਪ ਭਾਸ਼ਾ ਦਾ ਬਣਦਾ ਹੈ, ਉਸ ਰੂਪ ਨੂੰ ਸਾਂਭਿਆ ਜਾਣਾ ਚਾਹੀਦਾ ਹੈ। ਔਰ ਸਾਂਭਣ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ, ਇਹ ਬਹੁਤ ਮਹੱਤਵਪੂਰਨ ਹੈ। ਪਹਿਲੀ ਗੱਲ, ਸਾਡਾ ਆਪਣਾ ਉਚਾਰਨ ਸਹੀ ਹੋਣਾ ਚਾਹੀਦਾ। ਅਸੀਂ ਆਪਣਾ ਉਚਾਰਨ ਸਹੀ ਕਰੀਏ। ਸਾਨੂੰ ਪਤਾ ਹੋਵੇ ਕਿ ਅਸੀਂ ਨੰਨਾ ਕਦੋਂ ਬੋਲਣਾ ਹੈ, ਨਾਣਾ ਕਦੋਂ ਬੋਲਣਾ ਹੈ, ਗੰਗਾ ਕਦੋਂ ਬੋਲਣਾ ਹੈ, ਯਈਆਂ ਕਦੋਂ ਬੋਲਣਾ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੇ ਸ਼ਬਦ ਜਿਹੜੇ ਨੇ ਉਹ ਗੰਗੇ ਜਾਂ ਯਈਆਂ ਨਾਲ ਆਉਂਦੇ ਨੇ, ਔਰ ਇਹ ਕੰਗਣ ਨਹੀਂ ਬੋਲਣਾ, ਇਹ ਗੰਗਣ ਬੋਲਣਾ ਹੈ, ਤਾਂ ਉਹਦੇ ਵਿੱਚ ਗੰਗੇ ਦੀ ਆਵਾਜ਼ ਆਉਂਦੀ ਹੈ। ਇਹ ਜੰਜ ਨਹੀਂ ਬੋਲਣਾ, ਇਹ ਜੰਨ ਬੋਲਣਾ, ਜਨ। ਇਸ ਕਰਕੇ ਇਹ ਇਹ ਜ਼ਰੂਰੀ ਹੈ। ਸਾਡੀ ਆਪਣੀ ਭਾਸ਼ਾ ਔਰ ਅਸੀਂ ਆਪਣੀ ਭਾਸ਼ਾ ਦਾ ਸਥਾਨਕ ਉਚਾਰਨ ਨਹੀਂ ਛੱਡ ਸਕਦੇ।
ਇਸ ਉਚਾਰਨ ਨੂੰ ਸਾਂਭਣ ਵਾਸਤੇ ਜੇ ਸਾਡੇ ਕੋਲ ਉਚਾਰਨ ਲਿਪੀ ਹੋ ਜਾਵੇ ਤਾਂ ਬਹੁਤ ਵਧੀਆ, ਪਰ ਸਾਰੀਆਂ ਭਾਸ਼ਾਵਾਂ ਲਈ ਉਚਾਰਨ ਲਿਪੀ ਦੀ ਵਿਉਂਤਬੰਦੀ ਨਹੀਂ ਕੀਤੀ ਜਾ ਸਕਦੀ। ਬਹੁਤ ਸਾਰੀਆਂ ਭਾਸ਼ਾਵਾਂ ਜਿਸ ਜਿਨ੍ਹਾਂ ਵਿੱਚ ਪੰਜਾਬੀ ਵੀ ਇੱਕ ਹੈ, ਅਜਿਹੀਆਂ ਨੇ ਜਿਨ੍ਹਾਂ ਦੇ ਕੋਲ ਕੋਈ ਵੀ ਆਪਣੀ ਉਚਾਰਨ ਲਿਪੀ ਨਹੀਂ ਹੈ, ਫੋਨੈਟਿਕਸ ਨਹੀਂ ਹੈ। ਅਸੀਂ ਸਾਡੇ ਕੋਲ ਸ਼ਬਦ ਜੋੜ ਤੇ ਹਨ ਔਰ ਅਸੀਂ ਇਸ ਭਰਮ ਵਿੱਚ ਬੈਠੇ ਹੋਏ ਹਾਂ ਕਿ ਪੰਜਾਬੀ ਵਿੱਚ ਜਿਵੇਂ ਬੋਲੋ ਉਵੇਂ ਹੀ ਲਿਖਿਆ ਜਾਂਦਾ, ਜਦੋਂ ਕਿ ਅਜਿਹਾ ਸੰਭਵ ਨਹੀਂ, ਅਜਿਹਾ ਹੈ ਹੀ ਨਹੀਂ। ਪੰਜਾਬੀ ਦੇ ਵਿੱਚ ਜਿਵੇਂ ਬੋਲੋ ਉਸ ਤਰ੍ਹਾਂ ਨਹੀਂ ਲਿਖਿਆ ਜਾਂਦਾ। ਪੰਜਾਬੀ ਦੇ ਵਿੱਚ ਬੋਲਿਆ ਕੁਝ ਹੋਰ ਤਰੀਕੇ ਨਾਲ ਜਾਂਦਾ ਹੈ ਔਰ ਲਿਖਿਆ ਕਿਸੇ ਹੋਰ ਤਰੀਕੇ ਨਾਲ ਜਾਂਦਾ। ਇਸ ਦੀ ਬੜੀ ਸੋਹਣੀ ਐਗਜ਼ਾਮਪਲ ਜਾਂ ਉਦਾਹਰਨ ਸਾਡੇ ਕੋਲ ਹੈ, ਉਹ ਹੈ ਸਿੰਘ ਸ਼ਬਦ ਦੀ। ਸਿੰਘ ਸਿੰਘ ਸ਼ਬਦ ਦੇ ਵਿੱਚ ਘੱਗਾ ਜਿਹੜਾ ਹੈ ਉਸ ਦਾ ਉਚਾਰਨ ਗੱਗੇ ਦੇ ਨੇੜੇ ਹੈ, ਘੱਗੇ ਦੇ ਨੇੜੇ ਨਹੀਂ ਹੈ। ਘੱਗੇ ਦੇ ਨੇੜੇ ਜਿਹੜਾ ਉਚਾਰਨ ਹੈ, ਅਗਰ ਦੇਖਣਾ ਹੋਵੇ ਤਾਂ ਉਹ ਘੜੇ ਤੇ ਘੋੜੇ ਵਿੱਚ ਹੈ। ਘੜੇ ਤੇ ਘੋੜੇ ਦਾ ਘੱਗਾ ਸਿੰਘ ਦੇ ਘੱਗੇ ਤੋਂ ਅਲੱਗ ਹੈ। ਇਸੇ ਤਰ੍ਹਾਂ ਸ਼ਬਦ ਸਭ ਹੈ, ਸਭ ਦੇ ਵਿੱਚ ਭੱਬਾ ਜਿਹੜਾ ਹੈ ਉਹ ਭੇਡ ਤੇ ਭਾਲੂ ਦੀ ਉਚਾਰਨ ਨਾਲ ਨਹੀਂ ਮਿਲਦਾ, ਔਰ ਉਹ ਭੱਬਾ ਸਭ ਦੇ ਵਿੱਚ ਭੱਬਾ ਜਿਹੜਾ ਉਹ ਬੱਬੇ ਦੇ ਨੇੜੇ ਹੈ। ਇਸ ਲਈ ਉਚਾਰਨ ਸਾਂਭਿਆ ਜਾਣਾ ਚਾਹੀਦਾ। ਉਚਾਰਨ ਨੂੰ ਸਾਂਭਣ ਦੇ ਤਰੀਕੇ ਨੇ ਕਿ ਉਚਾਰਨ ਨੂੰ ਰਿਕਾਰਡ ਕੀਤਾ ਜਾਵੇ। ਅੱਜ ਕੱਲ੍ਹ ਸਾਡੇ ਕੋਲ ਗੈਜਟਸ ਨੇ, ਅਜਿਹੀਆਂ ਮਸ਼ੀਨਾਂ ਨੇ, ਅਜਿਹੇ ਸਾਧਨ ਨੇ ਜਿਨ੍ਹਾਂ ਵਿੱਚ ਅਸੀਂ ਉਹ ਉਚਾਰਨ, ਸਥਾਨਕ ਲੋਕਾਂ ਦਾ ਉਚਾਰਨ, ਜਿਹਨੂੰ ਅਸੀਂ ਨੇਟਿਵ ਪ੍ਰੋਨਾਂਸੀਏਸ਼ਨ ਕਹਿੰਦੇ ਹਾਂ, ਉਸ ਨੂੰ ਰਿਕਾਰਡ ਕੀਤਾ ਜਾ ਸਕਦਾ ਔਰ ਇਹ ਰਿਕਾਰਡ ਕਰਨਾ ਚਾਹੀਦਾ ਔਰ ਰਿਕਾਰਡ ਕਰਕੇ ਸਾਂਭਣਾ ਚਾਹੀਦਾ। ਸਾਨੂੰ ਲਿਖਤੀ ਸਾਹਿਤ ਦੇ ਨਾਲ ਨਾਲ ਸਾਨੂੰ ਮੌਖਿਕ ਸਾਹਿਤ ਪੈਦਾ ਕਰਨਾ ਚਾਹੀਦਾ। ਸਾਨੂੰ ਕਵਿਤਾਵਾਂ, ਕਹਾਣੀਆਂ, ਨਾਟਕ ਇਹ ਲਿਖ ਬੋਲੇ ਹੋਏ ਆਵਾਜ਼ ਦੀ ਸ਼ਕਲ ਵਿੱਚ ਰਿਕਾਰਡ ਕਰਨੇ ਚਾਹੀਦੇ ਨੇ ਔਰ ਇਹ ਰਿਕਾਰਡ ਆਮ ਲੋਕਾਂ ਵਿੱਚ ਪ੍ਰਚਲਿਤ ਕਰਨੇ ਚਾਹੀਦੇ ਨੇ। ਸਿੱਖਿਆ ਦੇ ਵਿੱਚ ਵੀ, ਖੇਤਰ ਵਿੱਚ ਵੀ ਸਾਨੂੰ ਮੌਖਿਕ ਜਿਹੜਾ ਰੂਪ ਹੈ ਭਾਸ਼ਾ ਦਾ, ਉਹਦੀ ਵਰਤੋਂ ਵਧੇਰੇ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਭਾਸ਼ਾ ਦਾ ਸਿੱਖਣਾ ਬੜਾ ਆਸਾਨ ਹੋ ਜਾਂਦਾ ਹੈ। ਭਾਸ਼ਾ ਬੜੀ ਆਸਾਨੀ ਨਾਲ ਸਿੱਖੀ ਜਾ ਸਕਦੀ ਹੈ ਔਰ ਸੰਭਾਲੀ ਜਾ ਸਕਦੀ ਹੈ। ਅੱਜ ਦੀ ਗੱਲਬਾਤ ਵਿੱਚ ਸਿਰਫ ਇੰਨਾ ਹੀ, ਫਿਰ ਅਗਲੇ ਕਿਸੇ ਵਿਸ਼ੇ 'ਤੇ ਲੈ ਕੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। Thank you.